ਪਿਛਲੇ ਦੋ ਦਿਨ ਤੋਂ ਜਿਵੇਂ ਅਸੀਂ ਇਹ ਬੇਨਤੀਆਂ ਪਾਉਣ ਡਏ ਹਾਂ ਵੀ ਜਿਹੜੀ ਸੇਵਾਵਾਂ ਆ ਰਹੀਆਂ ਨੇ, ਸੰਗਤ ਵੱਲੋਂ ਕੋਈ ਕਮੀ ਨਹੀਂ ਗੀ, ਉਹਦੀ ਮਿਸਮੈਨੇਜਮੈਂਟ ਬਹੁਤ ਹੋ ਰਹੀ। ਉਹਦੀ ਸਿਰਫ ਇੱਕ ਉਦਾਹਰਣ ਅਸੀਂ ਤੁਹਾਨੂੰ ਅੱਜ ਦੇਣੀ ਆ ਵੀ ਅੱਜ ਸਵੇਰੇ ਅਸੀਂ ਆਪਣੀ ਟੀਮ ਅਜਨਾਲੇ ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਇੱਕ ਬੈਲਟ 'ਚ ਸਰਵੇ ਕਰਨ ਨੂੰ ਭੇਜੀ ਸੀ, ਜਿਹੜੇ ਇੱਥੇ ਸਾਨੂੰ ਨਾਮ ਲਿਖਾਈ ਜਾ ਰਹੇ ਸੀ ਵੀ ਇਹ ਪਿੰਡ ਸਾਨੂੰ ਬਹੁਤ ਜ਼ਰੂਰਤ ਆ, ਬਹੁਤ ਜ਼ਰੂਰਤ ਆ। ਅਸੀਂ ਇੱਥੋਂ ਸਮਾਨ ਕਿਸੇ ਨੂੰ ਨਹੀਂ ਦਿੱਤਾ, ਜਾ ਕੇ ਗਰਾਊਂਡ ਰਿਐਲਿਟੀ ਵੇਖੀ। ਇਹ ਭਾਜੀ ਹੁਣੀ ਸਰਤਾਜ ਫਾਊਂਡੇਸ਼ਨ ਤੋਂ ਆਏ ਨੇ, ਇਹ ਦੋ ਦਿਨ ਤੋਂ ਸਾਡੇ ਨਾਲ ਇੱਥੇ ਸੇਵਾ ਕਰਦੇ ਪਏ ਆ ਰਲ ਕੇ ਨਾਲ। ਇਹ ਅੱਜ ਸਪੈਸ਼ਲ ਬਿਨਾਂ ਕੋਈ ਚੀਜ਼ ਲਏ ਆਪਣਾ ਟਰੈਕਟਰ ਟਰਾਲੀ ਲੈ ਕੇ ਉਹਨਾਂ ਥਾਵਾਂ ਤੇ ਗਏ ਜਿਹੜੇ ਜਿਹੜੇ ਪਿੰਡਾਂ ਦੇ ਇੱਥੇ ਸਾਨੂੰ ਨਾਮ ਲਿਖਵਾਏ ਆ। ਲਿਸਟ ਇੱਕ ਪੂਰੀ ਬਣਾ ਕੇ ਆਈ ਆ ਜਿਹੜੀ ਤੁਹਾਡੇ ਸਾਹਮਣੇ ਆ। ਇਹਦੇ 'ਚ ਤਕਰੀਬਨ ਦਸ ਪੰਦਰਾਂ ਪਿੰਡ ਨੇ ਜਿਹੜੇ ਬਿਲਕੁਲ ਸੁੱਕੇ ਨੇ, ਪਾਣੀ ਨਹੀਂ ਚੜਿਆ। ਵੀਡੀਓਜ਼ ਬਣਾ ਕੇ ਲਿਆਏ ਨੇ, ਪੱਠੇ ਐਂ ਖਲੋਤੇ ਨੇ, ਹਰਾ ਚਾਰਾ ਐਂ ਖਲੋਤਾ ਆ, ਕਮਾਦ ਜਿਹੜਾ ਪੂਰਾ ਖਲੋਤਾ ਆ। ਉਹਨਾਂ ਪਿੰਡਾਂ ਦੇ ਲੋਕ ਵੀ ਜਿਹੜੇ ਉਹ ਨਾਂ ਲਿਖਾਈ ਜਾ ਰਹੇ ਆ। ਤੇ ਦੂਸਰੇ ਪਾਸੇ ਅਗਲੇ ਪਿੰਡਾਂ 'ਚ ਵੀ ਇਹ ਜਾ ਕੇ ਆਏ ਵੀ ਜਿੱਥੇ ਵਾਕਿਆ ਪਾਣੀ ਹੈਗਾ ਸੀ ਤੇ ਉਹ ਵਿਚਾਰੇ ਨਾਂ ਲਿਖਾਉਣ ਵੀ ਇੱਥੇ ਆਉਣ ਜੋਗੇ ਨਹੀਂ ਹੈਗੇ। ਇਹ ਗੱਲ ਅਸੀਂ ਸਿਰਫ ਤਾਂ ਕਹਿ ਰਹੇ ਹਾਂ ਵੀ ਜਿਹੜੀਆਂ ਸੰਸਥਾਵਾਂ ਨੇ ਸਾਡੀਆਂ, ਭਰਾਵੋ, ਸਾਨੂੰ ਇਕੱਠਿਆਂ ਹੋ ਕੇ ਮੈਨੇਜ ਕਰਨਾ ਪੈਣਾ। ਮਿਸਮੈਨੇਜਮੈਂਟ ਬਹੁਤ ਤਕ- ਤਗੜੇ ਲੈਵਲ ਤੇ ਹੋ ਰਹੀ ਹੈ। ਸੋ ਉਹਦੀ ਬੇਨਤੀ ਜ਼ਰੂਰ ਪ੍ਰਵਾਨ ਕਰੋ। ਇਹਨਾਂ ਦੇ ਮੂੰਹੋਂ ਤੁਸੀਂ ਆਪ ਸੁਣ ਲਓ ਕਿ ਇਹ ਭਰਾ ਕੀ ਕਹਿੰਦੇ ਨੇ। ਉਸ ਤੋਂ ਬਾਅਦ ਤੁਸੀਂ ਆਪ ਡਿਸਾਈਡ ਕਰ ਲਿਓ ਵੀ ਅਸੀਂ ਐਵੇਂ ਪਿੰਡੋਂ ਪਿੰਡੀ ਭੱਜੇ ਫਿਰਨਾ ਆ ਤੇ ਲੋਕਾਂ ਨੂੰ ਵਿਹਲੜ ਬਣਾਉਣਾ ਆ, ਜਾਂ ਕਿਸੇ ਤਰਤੀਬ ਦੇ ਨਾਲ ਇਸ ਆਈ ਹੋਈ ਆਫਤ ਤੋਂ ਅਸੀਂ ਪੰਜਾਬ ਨੂੰ ਬਚਾਉਣਾ ਆ। ਸੋ ਇਹ ਆਪਣੇ ਜ਼ਬਾਨੀ ਤਾਂ ਦੱਸ ਦਿੰਦੇ, ਉਸ ਤੋਂ ਬਾਅਦ ਤੁਸੀਂ ਆਪ ਡਿਸਾਈਡ ਕਰ ਲਿਓ ਵੀ ਆਪਾਂ ਕੀ ਕਰਨਾ।
ਹਾਂਜੀ ਹਾਂਜੀ ਵੀਰੇ, ਅੱਜ ਅਸੀਂ ਸਵੇਰ ਗਏ ਸੀਗੇ ਆਪਣੀ ਨਾਲ ਟੀਮ ਦੇ ਨਾਲ ਉੱਥੇ, ਅਸੀਂ ਸਾਰਾ ਕੁਝ ਦੇਖ ਕੇ ਆਏ ਹੋਏ ਆ ਉੱਥੇ। ਲੋਕੀ, ਤੁਸੀਂ ਸੱਚ ਮੰਨੋ, ਲੋਕੀ ਤਾਸ਼ਾਂ ਖੇਡ ਰਹੇ, ਇੰਨੇ ਵਿਹਲੇ ਹੋ ਗਏ, ਠੀਕ ਹੈ, ਕਿਤੇ ਕੋਈ ਪਾਣੀ ਨਹੀਂ ਹੈਗਾ। ਇੱਥੇ ਜਿੰਨੇ ਵੀ ਆਪਾਂ ਨੂੰ ਲਿਖਾ ਕੇ ਗਏ ਆ, ਆਪਾਂ ਇਸੇ ਕਰਕੇ ਸਰਵੇ ਕੀਤਾ ਸੀ ਵੀ ਇਹਨਾਂ ਨੂੰ ਲਿਖਾ ਕੇ ਜਾਣ ਕੇ ਵੀ ਆਪਾਂ ਇਹ ਸੱਚ ਹੀ ਇੱਥੇ ਪਾਣੀ ਹੈਗਾ। ਕਿਤੇ ਵੀਰੇ ਕੋਈ ਪਾਣੀ ਨਹੀਂ ਹੈਗਾ, ਸਾਰਾ ਕੁਝ ਸਹੀ ਆ। ਤੇ ਪੱਠੇ ਵੀ ਸਾਰੇ ਜੇ ਕਹਿੰਦੇ ਵੀ ਕੋਈ ਚਾਰਾ ਚਾਹੀਦਾ ਜਾਂ ਸਾਨੂੰ ਤਰਪਾਲ ਚਾਹੀਦੀ, ਸਾਰਾ ਕੁਝ ਵਧੀਆ ਵੀਰੇ, ਕੋਈ ਚੱਕਰ ਨਹੀਂ। ਬਾਕੀ ਜਿਹੜੀ ਥਾਂ ਤੇ ਪਾਣੀ ਹੈਗਾ ਉਹ ਅਸੀਂ ਲਿਖ ਕੇ ਲੈ ਕੇ ਆਏ ਆ, ਠੀਕ ਹੈ। ਕੱਲ ਅਸੀਂ ਉੱਥੇ ਜਾ ਕੇ ਜਾਂ ਅੱਜ ਸ਼ਾਮਾਂ ਨੂੰ ਜਾ ਕੇ ਉਹਨਾਂ ਦੀ ਹਿੰਮਤ ਕਰਾਂਗੇ। ਪਲੀਜ਼ ਸਾਰੇ ਜਾਣੇ ਮੇਰੇ ਭਰਾ, ਜਿੰਨੇ ਵੀ ਸੰਸਥਾਵਾਂ ਵਾਲੇ, ਆਪਾਂ ਇਕੱਠੇ ਹੋ ਕੇ ਫੇਰ ਕਰੀਏ। ਲੋਕਾਂ ਦੇ ਘਰਾਂ ਦੇ ਵਿੱਚ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਦਾ ਰਾਸ਼ਨ ਪੈ ਗਿਆ ਤੇ ਇਹ ਆਪਾਂ ਵਾਕਿਆ ਹੀ ਵਿਹਲੇ ਬਣ ਜਾਣੇ। ਇਹਨਾਂ ਨੇ ਇਹਨਾਂ ਨੇ ਕੋਈ ਕੰਮ ਕਰਨ ਜੋਗੇ ਨਹੀਂ ਵੀਰੇ ਰਹਿਣਾ। ਤੇ ਗੱਲ ਸਹੀ ਆ, ਤੇ ਸ਼ਾਇਦ ਮੇਰੇ ਕੋਲ ਮੈਂ ਵੀਡੀਓ ਵੀ ਉਹ ਤੁਹਾਨੂੰ ਦੇਣਾ ਆ। ਇਹ ਤਾਸ਼ ਵੀ ਖੇਡਦੇ ਪਏ। ਜੇ ਕੋਈ ਜਾਂਦਾ ਆ ਤੇ ਘੱਟੋ ਘੱਟ ਜ਼ਿਆਦਾ ਨਹੀਂ ਸੌ ਸੌ, ਡੇਢ ਸੌ ਡੇਢ ਸੌ ਜਣਾ ਟਰੱਕ ਦੇ ਪਿੱਛੇ ਮਤਲਬ ਵੜ ਜਾਂਦਾ ਵੀ ਉਹਨੂੰ ਅਗਲੇ। ਉਹ ਇੱਕ ਬੰਦਾ ਸੀਗਾ ਪਟਿਆਲੇ ਤੋਂ ਆਇਆ ਭਾਜੀ, ਪਟਿਆਲੇ ਤੋਂ ਉਹਨਾਂ ਨੇ ਟਰੱਕ ਦੇ ਉੱਤੇ ਆਇਆ ਹੋਇਆ ਵੱਡੇ ਕੈਂਟਰ ਤੇ, ਉਹ ਸੱਚ ਜੀ ਡਰਿਆ ਹੋਇਆ ਸੀ, ਕਹਿੰਦਾ ਯਾਰ ਸਾਰੇ ਮੇਰੇ ਮਗਰ ਲੱਗ ਗਏ। ਇਹ ਚੀਜ਼ ਮੇਰੇ ਕੋਲ ਵੀਡੀਓ ਵੀ ਹੈਗੀ, ਤੁਹਾਨੂੰ ਮੈਂ ਉਹ ਵੀ ਦਊਂਗਾ।
ਜਿਹੜੇ ਸੱਜਣ ਰਾਸ਼ਨ ਪਾਣੀ ਵੀ ਲੈ ਕੇ ਆਉਂਦੇ, ਉਹਨਾਂ ਲਈ ਵੀ ਇਹ ਬੇਨਤੀ ਹੈ ਸਾਡੀ ਕਿ ਭਰਾਵੋ, ਕੋਈ ਤਰਤੀਬ ਬਣਾਓ, ਐਦਾਂ ਹੀ ਧੁੱਸ ਦੇ ਕੇ ਨਾ ਸਿੱਧਾ ਲੰਘ ਜਾ ਕਰੋ ਵੀ ਅਸੀਂ ਤੇ ਜਾ ਕੇ ਪਾਣੀ 'ਚ ਹੀ ਵੰਡ ਕੇ ਆਉਣਾ।
ਹਾਂਜੀ ਹਾਂ ਬਿਲਕੁਲ ਭਾਜੀ।
ਭਾਈ, ਕੋਈ ਗਰਾਊਂਡ ਰਿਐਲਿਟੀ ਨੂੰ ਸਮਝੀਏ। ਸੇਵਾ ਦੀ ਸਾਨੂੰ ਕੋਈ ਅਸੀਂ ਇਹ ਨਹੀਂ ਕਰ ਵੀ ਤੁਸੀਂ ਸੇਵਾ ਲੈ ਕੇ ਕਿਉਂ ਆਉਂਦੇ ਹੀ ਹੋ।
ਹਾਂਜੀ
ਅਸੀਂ ਸਿਰਫ ਇਹ ਕਹਿ ਰਹੇ ਹਾਂ ਵੀ ਸੇਵਾ ਆ ਰਹੀ ਹੈ, ਉਹਨੂੰ ਮੈਨੇਜ ਅਸੀਂ ਚੰਗੀ ਤਰ੍ਹਾਂ ਕਰੀਏ। ਨਹੀਂ ਤੇ ਜਿਵੇਂ ਅਸੀਂ ਪਹਿਲਾਂ ਸਰਕਾਰਾਂ ਨੂੰ ਗਾਲਾਂ ਕੱਢਦੇ ਨਾ ਲੋਕ ਨਿਕੰਮੇ ਬਣਾਤੇ, ਭਰਾਵੋ, ਅਸੀਂ ਸੇਵਾ ਕਰ ਕਰ ਵੀ ਲੋਕ ਨਿਕੰਮੇ ਬਣਾ ਦੇਣੇ।
ਬਿਲਕੁਲ ਭਾਜੀ।
ਉਧਰ ਨੂੰ ਨਾ ਤੁਰੀਏ। ਆ ਵੀਰ ਤੇ ਇੱਥੋਂ ਤੱਕ ਕਹਿਣ ਡਿਆ ਸੀ, ਜਦੋਂ ਅਸੀਂ ਕਿਹਾ ਵੀ ਪਹਿਲਾਂ ਸਰਵੇ ਕਰਾਓ, ਫਿਰ ਜੋ ਚਾਹੀਦਾ ਹੋਊਗਾ ਇੱਥੋਂ ਗੱਡੀ 'ਚ ਟਰਾਲੀ ਲੱਦ ਕੇ ਲੈ ਜਾਂਗੇ। ਆ ਭਾ ਨੇ ਆਉਂਦਿਆਂ ਪਹਿਲੀ ਗੱਲ ਕਹੀ, ਕਹਿੰਦਾ ਭਰਾ ਜੇ ਸਾਨੂੰ ਲੋਕਾਂ ਨਾਲ ਲੜਾਉਣਾ ਤੇ ਸਾਡੀ ਟਰਾਲੀ ਸਮਾਨ ਰੱਖ ਦਿਓ।
ਵੀ ਇਦਾਂ ਉੱਥੇ ਲੋਕ ਗਲ ਨੂੰ ਪੈਣ ਡੇ ਆ ਜਿਹੜੇ ਉਦਾਂ ਹੀ ਨਜਾਇਜ਼ ਆ। ਸੋ ਇਹ ਕੰਮ ਨਾ ਕਰੀਏ। ਮੇਰੀਆਂ ਸੰਸਥਾਵਾਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ, ਸਾਰੇ ਆਰਟਿਸਟਾਂ ਨੂੰ ਬੇਨਤੀ ਹੈ ਵੀ ਵਾਕਿਆ ਕਈ ਪਿੰਡ ਪਾਣੀ ਮਾਰੇ ਠਾਏ ਨੇ, ਜ਼ਿਮੀਂਦਾਰ ਮਰਿਆ ਆ, ਜਿਹਦੀ ਫਸਲ ਮਰੀ ਉਹ ਮਰਿਆ ਆ, ਕਈ ਗਰੀਬ ਵੀ ਬਹੁਤ ਮਾਰੇ ਹਾਲ ਨੇ, ਪਰ ਕੁਝ ਕੁ ਵੀਡੀਓ ਐਸੀਆਂ ਕਈ ਵਾਰੀ ਘੁੰਮ ਜਾਂਦੀਆਂ, ਐਂ ਲੱਗਦਾ ਇਹ ਤਾਂ ਸਾਰੇ ਮਰ ਗਏ ਨੇ। ਪੰਜਾਬ ਅਸੀਂ ਆਪਣੇ ਪੈਰਾਂ ਤੇ ਖੜਾ ਕਰ ਲੈਣਾ ਆ, ਪਰ ਇਹਨੂੰ ਇੰਜ ਵੀ ਨਾ ਪ੍ਰੂਫ ਕਰੀਏ ਵੀ ਜਿਵੇਂ ਸਾਰਾ ਪੰਜਾਬ ਹੀ ਡੁੱਬ ਚੱਲੇ ਆ। ਤੇ ਦਿੱਲੀ ਦੇ ਲੇਲੜੇ ਕੱਢਣੇ ਜਿਹੜੇ ਬੰਦ ਕਰੀਏ, ਉਹ ਐਵੇਂ ਮਤਲਬ ਇਸ ਤਰੀਕੇ ਨੂੰ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੀਏ ਯਾਰ। ਜਿਹੜੇ ਵਾਕਿਆ ਨੀਡੀ ਨੇ ਉਹਨਾਂ ਨੂੰ ਜ਼ਰੂਰਤ ਦਈਏ, ਜਿਨ੍ਹਾਂ ਨੂੰ ਨਹੀਂ ਜ਼ਰੂਰਤ ਉਹਨਾਂ ਦਾ ਵੇਖ ਕੇ ਜਿਹੜੀ ਸਰਦੀ ਬਣਦੀ ਚੀਜ਼ ਉਹ ਦੋ, ਉੱਦਾਂ ਕਿਉਂ ਅਸੀਂ ਸੁੱਟਣ ਤੇ ਹੋਏ? ਸੋ ਇਸੇ ਕਰਕੇ ਅਸੀਂ ਆਪਣੀਆਂ ਸੰਸਥਾਵਾਂ ਨੂੰ ਬੇਨਤੀ ਕਰਨ ਦੇ, ਰੱਬ ਦਾ ਵਾਸਤਾ, ਅਸੀਂ ਦੋ ਚਾਰ ਦਿਨ ਦੇ ਵਿੱਚ ਇੱਕ ਤਰੀਕ ਦਵਾਂਗੇ, ਆਪਣੇ ਨੁਮਾਇੰਦੇ ਭੇਜੋ, ਪ੍ਰੋਪਰ ਸਰਵੇ ਕਰੀਏ, ਪ੍ਰੋਪਰ ਪਿੰਡਾਂ ਦਾ ਡਾਟਾ ਲਈਏ, ਪਿੰਡ ਵੰਡ ਕੇ ਅੱਖ ਵੱਖ ਵੱਖ ਸੰਸਥਾਵਾਂ ਨੂੰ ਜ਼ਿੰਮੇਵਾਰੀ ਦਈਏ, ਉਹੀ ਉੱਥੇ ਸਭ ਕੁਝ ਪਹੁੰਚਾਉਣ। ਤੇ ਜਿਹੜੇ ਸੱਜਣ ਆ ਰਹੇ ਉਹਨਾਂ ਨੂੰ ਵੀ ਪਤਾ ਹੋਵੇ ਵੀ ਭਾਈ ਮੈਂ ਚਾਰਾ ਕਿੱਥੇ ਜਾ ਕੇ ਦੇਣਾ ਤੇ ਅੱਗੇ ਕਿਵੇਂ ਜਾਣਾ। ਤੇ ਜਿਹੜੀ ਸੰਗਤ ਆ ਰਹੀ, ਰੱਬ ਦਾ ਵਾਸਤਾ, ਤੁਹਾਡੀ ਸੇਵਾ ਦੇ ਉੱਤੇ ਕਿਸੇ ਨੂੰ ਸ਼ੰਕਾ ਨਹੀਂਗਾ, ਪਰ ਕਿਸੇ ਦੇ ਨਾਲ ਰਾਬਤਾ ਕਰਕੇ ਸਹੀ ਤਰੀਕੇ ਨਾਲ ਜਾਓ, ਨਹੀਂ ਤੇ ਅਟਕ ਲਓ। ਲੜਾਈ ਲੰਮੀ ਆ, ਬੜੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਆ। ਇਹ ਨਾ ਹੋਵੇ ਅੱਜ ਘਰ ਭਰ ਦਈਏ ਤੇ ਕੱਲ ਨੂੰ ਮੌਕੇ ਦੇ ਉੱਤੇ ਕੋਈ ਜਿਹੜਾ ਵਾ ਉਹ ਕੰਮ ਕਰਨ ਲਈ ਬਾਹਰ ਹੀ ਨਾ ਨਿਕਲੇ। ਸੋ ਇਹਨੂੰ ਹੜ੍ਹ ਨੂੰ ਹੜ੍ਹ ਵਾਂਗੂ ਲਓ, ਇਹਨੂੰ ਮਜ਼ੇ ਵਾਂਗੂ ਨਾ ਲਈਏ ਅਸੀਂ। ਸੋ ਇਕੱਠੇ ਹੋਈਏ, ਦੋ ਇੱਕ ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਅਸੀਂ ਜਗ੍ਹਾ ਤੇ ਤਰੀਕ ਦੱਸ ਦਾਂਗੇ ਸੰਸਥਾਵਾਂ ਨੂੰ। ਭਰਾਵੋ, ਆਪੋ ਆਪਣੇ ਨੁਮਾਇੰਦੇ ਭੇਜੋ, ਇੱਕ ਪ੍ਰੋਪਰ ਚੰਗੀ ਤਰ੍ਹਾਂ ਸਰਵੇ ਕਰਕੇ ਵਾਕਿਆ ਫਿਰ ਪਿੰਡਾਂ ਦੇ ਵਿੱਚ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।